ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਗੋਸਵਾਮੀ ਸਤਿਗੁਰੂ ਨਾਭਾ ਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ ਆਪ ਸਭ ਨੂੰ ਲੱਖ ਲੱਖ ਵਧਾਈ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਮਾਤਾ ਸਵਿਤਰੀ ਬਾਈ ਫੂਲੇ ਵੈਲਫੇਅਰ ਸੁਸਾਇਟੀ, ਪਿੰਡ ਠਾਕਰਪੁਰ, ਜਿੱਥੇ ਸਤਿਗੁਰੂ ਗੋਸਵਾਮੀ ਨਾਭਾ ਦਾਸ ਮਹਾਰਾਜ ਜੀ ਦਾ ਜਨਮ ਦਿਨ ਜਿਹੜਾ ਉਹ ਮਨਾਇਆ ਗਿਆ। ਸੋ ਇਸ ਵੇਲੇ ਸੁਸਾਇਟੀ ਦੇ ਵੱਲੋਂ ਸੁਰੇਸ਼ ਕੁਮਾਰ, ਸਰਦਾਰੀ ਲਾਲ ਔਰ ਤੀਰਥ ਕੁਮਾਰ ਜੀ ਦੇ ਵੱਲੋਂ ਜੋ ਇੱਥੇ ਜਲ ਸੇਵਾ ਔਰ ਫਲਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਗਈ। ਇਹ ਸੇਵਾ ਇਹਨਾਂ ਮੈਂਬਰਾਂ ਵੱਲੋਂ ਨਿੱਜੀ ਸੇਵਾ ਕਰਕੇ ਨਿਭਾਈ ਗਈ ਹੈ। ਸੁਸਾਇਟੀ ਦਾ ਕੋਈ ਵੀ ਪੈਸਾ ਇੱਥੇ ਖਰਚ ਜਿਹੜਾ ਉਹ ਨਹੀਂ ਕੀਤਾ ਗਿਆ। ਸੋ ਇੱਕ ਵਾਰ ਫਿਰ ਸਾਰੀਆਂ ਹੀ ਸੰਗਤਾਂ ਨੂੰ ਗੋਸਵਾਮੀ ਸਤਿਗੁਰੂ ਨਾਭਾ ਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ। ਸੋ ਆਓ ਸਭ ਮਿਲ ਕੇ ਸਭ ਧਰਮਾਂ ਦਾ ਸਤਿਕਾਰ ਕਰੀਏ ਤੇ ਇੱਕ ਦੂਸਰੇ ਨਾਲ ਮਿਲ ਕੇ ਸਮਾਜ ਦੀ ਭਲਾਈ ਦੇ ਕਾਰਜ ਜਿਹੜੇ ਉਹ ਕਰਦੇ ਰਹੀਏ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਗੋਸਵਾਮੀ ਸਤਿਗੁਰੂ ਨਾਭਾ ਦਾਸ ਮਹਾਰਾਜ ਦੇ ਜਨਮ ਦਿਨ ਦੀ ਲੱਖ ਲੱਖ।